ਪਿਆਰਿਓ, ਅਸੀਂ ਯਤਨ ਬਹੁਤ ਕਰਦੇ, ਆਪਾਂ ਕਹਿੰਦੇ ਆ ਜੀ ਬਾਣੀ ਤੇ ਪੜ੍ਹਦੇ ਆ ਪਰ ਚਿੱਤ ਨਹੀਂ ਟਿਕਦਾ, ਪਾਠ ਕਰਨ ਨੂੰ ਜੀ ਨਹੀਂ ਕਰਦਾ, ਸਿਮਰਨ ਕਰਨ ਨੂੰ ਜੀ ਨਹੀਂ ਕਰਦਾ, ਸੰਗਤ ਕਰਨ ਨੂੰ ਜੀ ਨਹੀਂ ਕਰਦਾ। ਇਹਦਾ ਕਾਰਨ ਕੀ ਹੈ? ਇਹਦਾ ਕਾਰਨ ਵੀ ਗੁਰਮੁਖ ਪਿਆਰਿਓ ਸਾਡੀ ਸੰਗਤ ਹੈ। ਜ਼ਿਆਦਾ ਸਮਾਂ ਸਾਡਾ ਮਨ ਜਿਹੋ ਜਿਹਿਆਂ ਦੀ ਸੰਗਤ ਵਿੱਚ ਰਹੂ ਨਾ, ਇਹ ਉਧਰ ਨੂੰ ਹੀ ਆਕਰਸ਼ਿਤ ਰਹਿੰਦਾ ਹੈ, ਇਹ ਉਸੇ ਪਾਸੇ ਵੱਲ ਜੁੜਿਆ ਰਹਿੰਦਾ ਹੈ। ਮਾੜਿਆਂ ਦੀ ਸੰਗਤ, ਸਾਕਤਾਂ ਦੀ, ਨਿੰਦਕਾਂ ਦੀ ਸੰਗਤ, ਠੱਗਾਂ, ਚੋਰਾਂ, ਪਾਪੀ ਹਿਰਦੇ ਵਾਲਿਆਂ ਦੀ ਸੰਗਤ ਕਰੇਗਾ, ਤੇਰਾ ਚਿੱਤ ਕਿਵੇਂ ਬਾਣੀ ਵਿੱਚ ਟਿਕ ਸਕਦਾ ਹੈ? ਬੰਦਗੀ ਕਰੋ, ਭਗਤੀ ਕਰੋ ਗੁਰਮੁਖੋ, ਤੁਸੀਂ ਚੰਗਿਆਂ ਦੀ ਸੰਗਤ ਕਰਨ ਲੱਗ ਜਾਓ, ਚੰਗਿਆਂ ਦੀ ਸੰਗਤ, ਤੁਹਾਡਾ ਮਨ ਟਿਕਣ ਲੱਗ ਜਾਣਾ। ਸੰਗਤ ਦਾ ਅਸਰ ਐਸਾ ਹੁੰਦਾ ਹੈ। ਜਦੋਂ ਤੁਸੀਂ ਚੰਗਿਆਂ ਦੀ ਸੰਗਤ ਕਰਨ ਲੱਗ ਪਏ, ਤੁਸੀਂ ਗੁਰੂ ਘਰ ਵੀ ਆਉਣਾ ਸ਼ੁਰੂ ਕਰ ਦੇਣਾ ਹੈ, ਤੁਸੀਂ ਹੌਲੀ ਹੌਲੀ ਬਾਣੀ ਵੀ ਪੜ੍ਹਨ ਲੱਗ ਜਾਓਗੇ। ਜਦੋਂ ਤੁਹਾਡੀ ਸੰਗਤ ਬਦਲ ਗਈ, ਜੇ ਕਿਤੇ ਦੁਬਾਰਾ ਫਿਰ ਤੁਹਾਨੂੰ ਉਹੋ ਜਿਹੇ ਸਾਕਤਾਂ ਦਾ ਸੰਗ ਮਿਲ ਗਿਆ ਨਾ, ਕਦੇ ਕਰਕੇ ਵੇਖਿਓ ਤੁਸੀਂ ਜਿਹੜੇ ਬਾਣੀ ਪੜ੍ਹਦੇ ਹੋ ਨਾ, ਸਿਮਰਨ ਕਰਦੇ, ਬੰਦਗੀ ਕਰਦੇ ਆ, ਗੁਰੂ ਕੀ ਸੇਵਾ ਕਰਦੇ ਆ, ਸੰਗਤ ਕਰਦੇ ਆ, ਇੱਕ ਦਿਨ ਕਿਸੇ ਰੱਬ ਨਾਲੋਂ ਟੁੱਟੇ ਬੰਦੇ ਦੀ ਸੰਗਤ ਹੋ ਜਾਏ ਜਾਂ ਉਹ ਮਿਲ ਜਾਏ, ਤੁਸੀਂ ਸ਼ਾਮ ਨੂੰ ਬਾਣੀ ਪੜ੍ਹੋਗੇ ਤੇ ਤੁਹਾਡਾ ਚਿੱਤ ਕਾਹਲੇ ਪੈਣ ਲੱਗ ਜਾਣਾ। ਐਸਾ ਅਸਰ ਹੁੰਦਾ ਸਾਕਤ ਬੰਦੇ ਦੀ ਸੰਗਤ ਦਾ। ਕਈ ਵਾਰੀ ਆਪਾਂ ਨਾ ਕਹਿੰਦੇ ਹੁੰਦੇ ਆ ਵੀ ਸਾਡਾ ਮਨ ਜੁੜਿਆ ਹੁੰਦਾ, ਕਦੇ ਕਦੇ ਆਪਾਂ ਕਹਿੰਦੇ ਆ ਵੀ ਜੀ ਅੱਜ ਸਾਡਾ ਚਿੱਤ ਨਹੀਂ ਲੱਗਿਆ, ਤੇ ਜ਼ਰੂਰ ਸੋਚੀ ਵਿਚਾਰੀ, ਅੱਜ ਬਾਣੀ ਪੜ੍ਹੀ, ਬੰਦਗੀ ਕੀਤੀ, ਤੇਰਾ ਚਿੱਤ ਲੱਗਿਆ ਨਹੀਂ, ਇਹਦਾ ਕਾਰਨ ਤੇ ਕੁਝ ਤੇਰੇ ਆਪਣੇ ਕਰਮ ਹੋ ਸਕਦਾ। ਜ਼ਰੂਰ ਕਿਸੇ ਇਹੋ ਜਿਹੇ ਪੁਰਖ ਦੀ ਸੰਗਤ ਕੀਤੀ ਹੋਣੀ ਹੈ ਜਿਹੜਾ ਰੱਬ ਨਾਲੋਂ ਟੁੱਟਿਆ ਹੋਇਆ, ਜਾਂ ਕੁਝ ਐਸਾ ਸੁਣ ਲਿਆ ਹੋਣਾ ਜਿਹੜਾ ਵਾਹਿਗੁਰੂ ਦੀ ਬੰਦਗੀ ਭਗਤੀ ਤੋਂ ਅਗੇਂਸਟ ਹੋਵੇ, ਉਹਦੇ ਕਰਕੇ ਹੀ ਰੰਗ ਚੜ੍ਹਦਾ ਨਾ ਪਿਆਰੇ। ਮਾੜਾ ਸੁਣਾਂਗੇ ਤਾਂ ਸਾਡੇ ਮਨ ਦਾ ਟਿਕਾਅ ਵੀ ਜਿਹੜਾ ਉਹ ਵਿਗੜ ਜਾਂਦਾ, ਸੰਤੁਲਨ ਵਿਗੜ ਜਾਂਦਾ ਮਨ ਦਾ, ਮਾੜਿਆਂ ਦੀ ਸੰਗਤ ਕਰੀਏ। ਇਸੇ ਕਰਕੇ ਸਤਿਗੁਰੂ ਕਹਿੰਦੇ ਆ ਨਾ, ਸਾਕਤ ਸੰਗ ਨਾ ਕੀਜੀਐ ਦੂਰੈ ਜਾਈਐ ਭਾਗ। ਆਪਾਂ ਤੇ ਗੁਰੂ ਤੋਂ ਸਿਆਣੇ ਹੋਏ ਬੈਠੇ ਆ, ਅਸੀਂ ਤੇ ਕਹਿੰਦੇ ਆ ਜੀ ਫੇਰ ਕੀ ਹੁੰਦਾ, ਫਲਾਣਾ ਪੀਂਦਾ ਖਾਂਦਾ, ਮੈਂ ਥੋੜੇ ਪੀਣਾ, ਮੇਰੇ ਕਿਹੜਾ ਉਹਨੇ ਮੱਲੋ ਮੱਲੀ ਮੂੰਹ ਚ ਪਾ ਦੇਣੀ ਹੈ। ਨਹੀਂ ਗੁਰਮੁਖ ਪਿਆਰਿਓ, ਜੇ ਗੁਰੂ ਨੇ ਕਿਹਾ ਸਾਕਤ ਦੀ ਸੰਗਤ ਦਾ ਅਸਰ ਵੀ ਮਾੜਾ ਹੈ, ਉਹਨੂੰ ਵੇਖ ਕੇ ਕਿਨਾਰਾ ਕਰ ਜਿਆ ਕਰ, ਜਿੰਨਾ ਚਿਰ ਤੂੰ ਜੁੜਿਆ ਨਹੀਂ ਹੈ, ਜਿੰਨਾ ਚਿਰ ਤੇਰਾ ਚਿੱਤ ਟਿਕਿਆ ਨਹੀਂ ਹੈ।
ਜਿਸ ਦਿਨ ਤੇਰਾ ਮਨ ਪੱਕ ਗਿਆ ਨਾ, ਜਿੱਦਣ ਤਕੜਾ ਹੋ ਗਿਆ ਤੇਰਾ ਮਨੋਬਲ, ਉਸ ਦਿਨ ਤੂੰ ਸਾਕਤ ਦੀ ਸੰਗਤ ਵਿੱਚ ਜਾ ਕੇ ਵੀ ਉਹਨੂੰ ਗੁਰਮੁਖ ਬਣਾ ਦੇਗਾ, ਜਿੱਦਣ ਤੇਰਾ ਮਨ ਤਕੜਾ ਹੋ ਗਿਆ। ਜਿੰਨਾ ਚਿਰ ਮਨ ਕਮਜ਼ੋਰ ਹੈ ਨਾ, ਸਤਿਗੁਰੂ ਮਹਾਰਾਜ ਕਹਿੰਦੇ ਓਨਾ ਚਿਰ ਸਾਕਤਾਂ ਤੋਂ ਪਰੇ ਰਿਹਾ ਕਰ, ਕਿਉਂਕਿ ਇਹਨਾਂ ਦਾ ਰੰਗ ਚੜ੍ਹਿਆ ਨਾ, ਫਿਰ ਚੰਗੇ ਬੰਦੇ ਦੀ ਸੰਗਤ ਦਾ ਅਸਰ ਛੇਤੀ ਨਹੀਂ ਓਨਾ ਹੁੰਦਾ ਜਿੰਨਾ ਮਾੜੇ ਦੀ ਸੰਗਤ ਦਾ ਅਸਰ ਛੇਤੀ ਹੋਵੇ। ਬਾਣੀ ਕਥਾ ਕੀਰਤਨ ਸੁਣਦੇ ਹੋ ਓਨਾ ਅਸਰ ਨਹੀਂ ਹੁੰਦਾ ਜਿੰਨਾ ਕਿਸੇ ਮਾੜੇ ਦੇ ਕਹੇ ਬੋਲੇ ਹੋਏ ਬੋਲਾਂ ਦਾ ਅਸਰ ਹੋ ਜਾਂਦਾ ਹੈ। ਇਸ ਕਰਕੇ ਗਰੀਬ ਨਵਾਜ ਪਾਤਸ਼ਾਹ ਸਾਨੂੰ ਸਮਝਾਉਣ ਦਾ ਯਤਨ ਕਰਦੇ ਆ ਬਈ ਸਾਰਿਆਂ ਤੋਂ ਜੇ ਕਿਤੇ ਉੱਤਮ ਹੈ ਉਹ ਵਾਹਿਗੁਰੂ ਪਰਮੇਸ਼ਰ ਦੀ ਬੰਦਗੀ ਹੈ ਤੇ ਰੱਬ ਦੀ ਭਗਤੀ ਹੈ। ਉਹ ਸੰਗਤ ਦਾ ਸਮਾਂ ਸਫਲਿਆ ਹੋ ਜਾਂਦਾ ਹੈ ਜੇ ਕਿਤੇ ਮਨੁੱਖ ਰੱਬ ਦੇ ਪਿਆਰਿਆਂ ਦੀ ਸੰਗਤ ਕਰਨ ਲੱਗ।